ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮਨ ਸਾਰੇ ਵੀ ਨਾਲ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਤੇ ਅੱਜ ਸੀਗੇ ਬੱਦਲ ਜੇ, ਆਪਾਂ ਨੂੰ 11 ਵੱਜ ਗਿਆ, 11 10 15 ਮਿੰਟ ਹੋ ਗਏ 11 ਵੱਜ ਕੇ। ਤੇ ਬੱਦਲ ਜੀ ਵਾਹਵਾ ਸੀਗੇ ਤੜਕੇ ਤਾਂ ਯਾਰ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਸੀਗੀਆਂ, ਤੇ ਤਾਂ ਹੀ ਆਪਾਂ ਬਾਹਲੀ ਸੀ ਵਲੌਗ ਸਟਾਰਟ ਨਹੀਂ ਕੀਤਾ ਗਾ। ਮੈਂ ਕਿਹਾ ਜਦੋਂ ਧੁੱਪ ਹੀ ਚੜ੍ਹੀ ਤੇ ਵਲੌਗ ਸਟਾਰਟ ਕਰਦੇ ਆ। ਤੇ ਹਵਾ ਵੀ ਵੇਖੋ ਕਿੰਨੀ ਵਗੀ ਜਾਂਦੀ ਆ ਅੱਜ। ਆਹ ਛਤਰੀ ਵੇਖ ਲਓ ਕਿੰਨੀ ਉੱਡੀ ਜਾਂਦੀ ਆ। ਬੱਚੇ ਆਪਾਂ ਤਾਂ ਹੀ ਨਹੀਂ ਛੱਡੇ ਗੇ। ਬੱਦਲ ਵੀ ਵਾਹਵਾ ਸੀਗੇ ਯਾਰ, ਤੇ ਹਵਾ ਵੀ ਤੜਕੇ ਤਾਂ ਜ਼ਿਆਦੇ ਹਵਾ ਸੀਗੀ, ਹੁਣ ਥੋੜ੍ਹੀ ਹਵਾ ਘਟੀ, ਤਾਂ ਵੀ ਵੇਖੋ ਕਿੰਨੀ ਹਵਾ ਵਗੀ ਜਾਂਦੀ, ਵੇਖੋ ਲੀੜਾ ਉੱਡਦਾ। ਤੇ ਬੱਦਲ ਸਾਰੇ ਪਾਸੇ ਹੀ ਹੈਗੇ ਆ। ਤੇ ਤਾਂ ਹੀ ਨਹੀਂ, ਤੜਕੇ ਤਾਂ ਮੀਂਹ ਵੀ ਸੀਗਾ ਯਾਰ। ਤੇ ਉਹ ਘੰਟਾ ਹੋ ਗਿਆ ਆਪਾਂ ਵਿਹਲੇ ਤਾਂ ਘੰਟੇ ਦੇ ਹੀ ਆ, ਤਾਂ ਹੀ ਨਹੀਂ ਆਏ ਸੀਗੇ। ਤੇ ਹੁਣ ਤਾਂ ਆਏ ਆ। ਤੇ ਹੁਣ ਆਪਾਂ ਅੱਜ ਦਾ ਸਾਰਿਆਂ ਨਾਲੋਂ ਪਹਿਲਾਂ ਜਾਨਵਰ ਵੇਖਿਆ, ਜਿਨ੍ਹਾਂ ਦੀਆਂ ਆਪਾਂ ਝਾਲਰਾਂ ਨਹੀਂ ਪੱਟੀਆਂ ਸੀਗੀਆਂ ਕਬੂਤਰਾਂ ਦੀਆਂ ਸਾਰਿਆਂ ਦੀਆਂ, ਤੇ ਉਹ ਅੱਧੇ ਤੇ ਖੰਭ ਆ ਗਏ ਮਤਲਬ ਉਹਨਾਂ ਦੇ। ਤੁਹਾਨੂੰ ਚੈੱਕ ਕਰਾ ਦਿੰਦੇ ਆ ਇੱਕ ਫੜ ਕੇ, ਰੱਤਾ ਕਬੂਤਰ ਫੜ ਲੈਂਦੇ ਆ। ਆਹ ਦੇਖੋ ਜੀ ਕਬੂਤਰ ਰੱਤਾ, ਤੇ ਇਹਦੇ ਖੰਭ ਤੁਹਾਨੂੰ ਚੈੱਕ ਕਰਾ ਦਿੰਦੇ ਆ ਆਪਾਂ ਕਿੰਨੇ ਕਿੰਨੇ ਆ ਗਏ ਆ। ਆਹ ਵੇਖੋ ਨਿਕਲਿਆ ਜੀ, ਆਹ ਜਿਹੜੇ ਨਿੱਕੇ ਨਿੱਕੇ ਖੰਭ ਆ, ਇਹ ਅੱਧੇ ਅੱਧੇ ਆ ਗਏ ਆ ਮਿੱਤਰੋ। ਤੇ ਹੋਰ ਬਸ ਥੋੜ੍ਹੇ ਦਿਨਾਂ ਤੱਕ ਪੂਰੇ ਆ ਜਾਣਗੇ ਇਹ। ਇੱਧਰਲੇ ਪਾਸੇ ਵੀ ਆਈ ਆ, ਸੇਮ ਹੀ ਆ। ਆਹ ਵੇਖੋ, ਆ ਗਏ ਨਾ। ਤੇ ਇਹ ਆਪਾਂ ਪੱਟੇ ਸੀਗੇ ਲਗਭਗ 11 ਫਰਵਰੀ ਨੂੰ, 11 ਫਰਵਰੀ ਨੂੰ ਪੱਟੇ ਸੀ ਸਾਰੇ ਕਬੂਤਰ ਆਪਾਂ ਜਿੰਨੇ ਵੀ ਪੱਟੇ ਸੀਗੇ। ਤੇ ਅੱਜ ਹੈਗੀ ਆ 26 ਫਰਵਰੀ, ਇਹ ਹੋ ਗਏ 15 ਦਿਨ ਮਿੱਤਰੋ। 15 ਦਿਨਾਂ ਵਿੱਚ ਤੇ ਇੰਨੇ ਇੰਨੇ ਖੰਭ ਆ ਗਏ ਆ। ਆਹ ਵੇਖੋ, 15 ਦਿਨਾਂ 'ਚ ਇੰਨੇ ਇੰਨੇ ਖੰਭ ਆ ਗਏ ਆ। ਤੇ ਹੋਰ ਆਪਾਂ ਕੰਨੀ ਵਾਲੇ ਤਾਂ ਆਹ ਤਾਂ ਆਪ ਹੀ ਝਾੜ ਝਾੜ ਆਈ ਜਾਂਦੇ ਆ। ਆਹ ਦੋ ਦੋ ਸਿੱਟੇ ਸੀ ਇਹਨੇ, ਤੇ ਦੋ ਦੋ ਰਹਿ ਗਏ, ਇਹ ਵੀ ਪੱਟ ਦੇਣੇ ਆਪਾਂ। ਮਤਲਬ ਅੱਜ ਨਹੀਂ ਪੱਟਣੇ, ਪੱਟਾਂਗੇ ਬਾਈ ਥੋੜ੍ਹੇ ਦਿਨਾਂ ਤੱਕ ਹੀ। ਆਹ ਦੋ ਦੋ ਨਵੇਂ ਖੰਭ ਕੱਢਦਾ ਹੁੰਦਾ। ਤੇ ਹੋਰ ਕਬੂਤਰ ਵੀ ਫੜ ਕੇ ਵਿਖਾਉਣੇ ਆ, ਜਿਹੜੇ ਜ਼ਿਆਦੇ ਪੱਟੇ ਸੀਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਮਿੱਤਰੋ, ਆ ਗਈਆਂ ਇਹਦੀਆਂ ਝਾਲਰਾਂ, ਝਾਲਰਾਂ ਹੀ ਇਹਦੀਆਂ ਪੱਟੀਆਂ ਸੀ ਆਪਾਂ। ਤੇ ਇੱਕ ਇੱਕ ਖੰਭ ਪਿਆ ਕੰਨੀ ਵਾਲਾ, ਇਹ ਹਜੇ ਇਹਨੇ ਝਾੜਨਾ। ਆਹ ਖੰਭ ਪਿਆ ਇਹ ਝਾੜਨ ਵਾਲਾ, ਤੇ ਆਹ ਝਾੜਦਾ ਆਉਂਦਾ ਦੂਜਾ ਖੰਭ। ਆਹ ਵੇਖੋ, ਇਹਨੂੰ ਵੀ 15 ਦਿਨ ਹੋ ਗਏ ਆ, ਇੱਕੋ ਦਿਨ ਹੀ ਪੱਟੇ ਸੀ ਸਾਰੇ ਆਪਾਂ। ਹੋਰ ਲਿਆਵਾਂ ਮੈਂ?
ਆ ਵੀ ਇਹਨਾਂ ਦੇ ਜਮਾਂ ਨਾਲ ਦਾ ਹੀ ਪੱਟਿਆ ਸੀ ਕਬੂਤਰ, ਆਹ ਵਾਲਾ ਕਬੂਤਰ। ਤੇ ਇਹਦੇ ਆਪਾਂ ਜ਼ਿਆਦੇ ਖੰਭ ਪੱਟੇ ਸੀਗੇ। ਇਹਦੇ ਝਾਲਰਾਂ ਦੇ ਨਾਲ ਨਾਲ ਆਹ ਵੀ ਖੰਭ ਪੱਟੇ ਸੀਗੇ। ਇਹ ਵੀ ਸਹੀ ਨਿਕਲਦੇ ਆਉਂਦੇ ਇਹਨਾਂ ਦੇ। ਆਹ ਵੇਖੋ। ਜਮਾਂ ਸਹੀ ਨਿਕਲਦੇ ਆਉਂਦੇ ਖੰਭ। ਆਹ 15 ਦਿਨਾਂ ਦੇ ਖੰਭ ਆ ਆਹ ਵਾਲੇ। ਤੇ ਝਾਲਰਾਂ ਵਾਲੇ 15 ਦਿਨਾਂ ਦੇ ਖੰਭ ਹੀ ਇਹਨਾਂ ਦੇ। ਆਹ ਝਾਲਰਾਂ ਵੀ ਨਿਕਲੇ ਆਈਆਂ। ਤੇ ਇੱਧਰਲੇ ਪਾਸੇ ਵੀ ਐਂ ਪੱਟੇ ਵੇ ਆ। ਆਹ ਤਾਂ ਯਾਰ ਲੋੜ ਹੀ ਨਹੀਂ, ਹੁਣ ਆਪਾਂ ਚਾਰ ਚਾਰ ਛੱਡਤਾ, ਇਹ ਨਹੀਂ ਪੱਟਣੇਗੇ। ਜਿੰਨੇ ਪੱਟਣਾ ਸੀ ਆ ਕਬੂਤਰ ਪੱਟਤਾ ਆਪਾਂ। ਇੱਕ ਆਪਾਂ ਹੋਰ ਪੱਟਿਆ ਸੀ ਜਾਨਵਰ ਇੱਥੇ। ਇੱਕ ਆਪਾਂ ਆਹ ਕਬੂਤਰ ਦੀਆਂ ਝਾਲਰਾਂ ਪੱਟੀਆਂ ਸੀਗੀਆਂ। ਇਹ ਥੋੜ੍ਹੇ ਦਿਨ ਪਹਿਲਾਂ ਪੱਟੀਆਂ ਸੀ, ਮਤਲਬ 2-3 ਦਿਨ ਕਰ ਲਓ। ਇਹ ਹੋਣਗੀਆਂ ਝਾਲਰਾਂ ਇਹਦੀਆਂ, ਇਹਦੀਆਂ ਹਰੀਆਂ ਝਾਲਰਾਂ ਸੀਗੀਆਂ। ਆਹ ਵੀ ਨਿਸ਼ਾਨੀ ਰਹਿ ਗਈ ਆ। ਤੇ ਇਹਦੇ ਖੰਭ ਤਾਂ ਵਾਹਵਾ ਨਿਕਲਿਆ ਸਾਰੇ। ਬਸ 5 ਕੁ ਦਿਨਾਂ ਤੱਕ ਜਮਾਂ ਨਾਲ ਰਲ ਜਾਣਗੇ, ਆਹ ਖੰਭ ਨਿਕਲੇ ਆਉਂਦੇ। ਇਹਨੂੰ ਹੋ ਗਏ ਆਪਾਂ ਨੂੰ ਪੱਟੇ ਨੂੰ, ਉਹਨਾਂ ਨੂੰ 15 ਦਿਨ ਹੋ ਗਏ। ਇਹਨੂੰ 18 ਕੁ ਦਿਨ ਕਰ ਲਓ, 3 ਦਿਨ ਉੱਤੋਂ ਦੀ ਕਰ ਲਓ। ਆਹ ਤਿੰਨ ਖੰਭ ਆਹ ਨਿਕਲੇ ਜਿਹੜੇ, ਇਹ ਬਰੋਬਰ, ਇਹ ਖੰਭ ਨਾਲ ਬਰੋਬਰ ਰਲਣ ਵਾਲੇ ਆ। ਤੇ ਇੱਕ ਇੱਕ ਖੰਭ ਰਹਿ ਗਿਆ ਝਾੜਨ ਵਾਲਾ। ਤੇ ਕਬੂਤਰ ਆਪਣੇ ਪੱਟਣ ਵਾਲੇ ਯਾਰ, ਕਬੂਤਰ ਹੀ ਪੱਟਾਂਗੇ ਹੁਣ। ਬਸ ਧੁੱਪੇ ਨਿਕਲਣ ਲੱਗ ਜਾਣਗੇ ਤੇ ਫਿਰ ਕਬੂਤਰ ਹੀ ਪੱਟਦੇ ਆਪਾਂ ਸਾਰੇ ਪਰਲੇ ਪਾਸੇ ਵਾਲੇ। ਮਾਰਚ ਦੇ ਪਹਿਲੀਆਂ 'ਚ ਪੱਟ ਦਾਂਗੇ, ਕਿਉਂਕਿ ਹੁਣ ਥੋੜ੍ਹਾ ਜਿਹਾ ਕੰਮ ਬਿਜੀ ਆ।
ਘਰੇ ਮਿਸਤਰੀ ਮੁਸਤਰੀ ਲੱਗੇ ਵੀ ਆ ਯਾਰ, ਤੇ ਤਾਂ ਹੀ ਥੋੜ੍ਹਾ ਜਿਹਾ ਕੰਮ ਬਿਜ਼ੀ ਚੱਲ ਰਿਹਾ, ਤੇ ਤਾਂ ਹੀ ਵਿੱਚ ਦੀ ਮੈਂ ਘੱਟ ਵੀਡੀਓ ਹੀ ਬਣਾਉਣਾ, ਮਤਲਬ ਲੰਮੀ ਬਣਾ ਦਿੰਦਾ ਇੱਕੋ ਟਾਈਮ ਦੀ। ਤੇ ਸ਼ਾਰਟ ਜੇ ਥੋੜ੍ਹੇ ਥੋੜ੍ਹੇ ਸ਼ਾਰਟ ਬਣਾ ਕੇ ਫਿਰ ਆਪਾਂ ਵਿਹਲੇ ਹੁੰਦੇ ਆ। ਜੇ ਇੱਕੋ ਟਾਈਮ ਦੀ ਲੰਮੀ ਬਣਾ ਗਏ ਤੇ ਫਿਰ ਆਪਾਂ ਕੰਮ ਹੁੰਦਾ ਆਪਾਂ ਨੂੰ। ਤੇ ਮਿਸਤਰੀ ਲੱਗਾ ਹੋਇਆ ਯਾਰ, ਤਾਂ ਹੀ ਮੈਂ ਕਿਹਾ ਚੱਲ ਵਲੌਗ ਤਾਂ ਬਣਾ ਦਈਏ। ਪਹਿਲਾਂ ਮੇਰਾ ਇਰਾਦਾ ਤਾਂ ਹੈ ਨਹੀਂ ਸੀ ਵਲੌਗ ਬਣਾਉਣ ਦਾ, ਤੇ ਮੈਂ ਕਿਹਾ ਚੱਲ ਕੋਈ ਨਾ ਯਾਰ, ਵਲੌਗ ਤਾਂ ਬਣਾਈਏ, ਵਲੌਗ ਤਾਂ ਰੋਜ਼ ਪਾਇਆ ਕਰੀਏ। ਜਿੱਦਣ ਆਪਣਾ ਬਾਹਲਾ ਤੋਂ ਬਾਹਲਾ ਅਤੀ ਜ਼ਰੂਰੀ ਕੰਮ ਹੋਵੇ, ਫੇਰ ਤਾਂ ਆਪਾਂ ਨਹੀਂ ਵਲੌਗ ਬਣਾਉਂਦੇ। ਤੇ ਜੇ ਆਪਾਂ ਘਰੇ ਹੀ ਹੋਈਏ, ਘਰੇ ਤਾਂ ਭਾਵੇਂ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਘਰੇ ਤਾਂ ਵਲੌਗ ਬਣਾਵਾਂਗੇ ਹੀ। ਘਰੇ ਤਾਂ ਮੈਂ ਕਰ ਹੀ ਦੇਣਾ ਨਾ ਸਟਾਰਟ। ਘਰੇ ਭਾਵੇਂ ਜ਼ਰੂਰੀ ਕੰਮ ਹੋਵੇ ਤੇ ਨਾ ਹੋਵੇ, ਘਰੇ ਤਾਂ ਵਲੌਗ ਸਟਾਰਟ ਕਰ ਹੀ ਦਈਦੇ ਆ। ਜੇ ਉਹ ਘਰੋਂ ਹੀ ਨਾ ਹੋਈ, ਬਾਹਰ ਹੋਈ ਆ ਨਾ, ਫੇਰ ਕਹਿਣਾ ਕੀ ਆ, ਫੇਰ ਨਹੀਂ ਕਰਦਾ ਹੁੰਦਾ ਮੈਂ ਵਲੌਗ ਸਟਾਰਟ। ਬਸ ਦਾਣਾ ਪਾਣੀ ਯਾਰ ਪਾਵਾਂਗੇ ਜਾਨਵਰਾਂ ਨੂੰ। ਤੇ ਧੁੱਪ ਵੇਖੋ, ਹੁਣ ਧੁੱਪ ਵੀ ਨਿਕਲ ਆਈ ਆ। ਬਹੁਤ ਯਾਰ 12 ਵੱਜ ਗਏ ਆ, ਹੁਣ ਤਾਂ ਨਹੀਂ ਫਾਇਦਾ ਹੈ ਬਹਾਉਣ ਦਾ। ਤੇ ਹੁਣ ਤਾਂ ਬਸ ਦਾਣਾ ਪਾਣੀ ਪਾਵਾਂਗੇ ਕਬੂਤਰਾਂ ਨੂੰ। ਲਓ ਜੀ ਮਿੱਤਰੋ, ਪਾ ਦਈਏ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ। ਤੇ ਹਵਾ ਬਹੁਤ ਵਗੀ ਜਾਂਦੀ ਆ, ਹੁਣ ਤਾਂ ਥੋੜ੍ਹੀ ਘਟ ਗਈ, ਪਹਿਲਾਂ ਬਾਹਲੀ ਸੀਗੀ। ਤੇ ਕੋਈ ਕਬੂਤਰ ਬਾਹਰ ਨਹੀਂ ਕੱਢਿਆ ਗਾ। ਤੇ ਦਾਣਾ ਪਾਣੀ ਪਾ ਦਈਏ ਹੁਣ ਕਬੂਤਰਾਂ ਨੂੰ। ਪਾਣੀ ਆਪਾਂ ਸਾਰਿਆਂ ਨੂੰ ਧੋ ਕੇ ਪਾ ਦਿੰਦੇ ਆ। ਅਜੇ ਠੰਡ ਜਿਹੀ ਹੈ ਯਾਰ, ਕੋਸਾ ਪਾਣੀ ਪਾਵਾਂਗੇ। ਤੇ ਇੱਕ ਸਕੀਮ ਹੋਰ ਬਣਾ ਰਹੇ ਆ ਆਪਾਂ, ਮਤਲਬ ਬੈਕਗਰਾਉਂਡ ਵਾਇਸ ਵੀ ਲਾ ਦਿਆ ਕਰੀਏ। ਇੱਕ ਵਾਰੀ ਲਾਈ ਸੀ ਯਾਰ ਬਈ ਮੈਂ ਬੈਕਗਰਾਉਂਡ ਵਾਇਸ, ਤੇ ਉਹ ਕਾਪੀਰਾਈਟ ਆ ਗਿਆ ਸੀਗਾ ਉੱਤੇ। ਤੇ ਚਲੋ ਕੋਈ ਨਹੀਂ, ਵੇਹਨੇ ਆ, ਬੈਕਗਰਾਉਂਡ ਵਾਇਸ ਵੀ ਲਾ ਲਿਆ ਕਰਾਂਗੇ। ਜਿਵੇਂ ਛਤਰੀ ਦੇ ਬੱਚੇ ਬੁੱਚੇ ਲਾਹੇ ਆ, ਜੇ ਫੋਨ ਸਟੈਂਡ ਤੇ ਰੱਖਿਆ ਤੇ ਲਾ ਲਿਆ ਕਰਾਂਗੇ ਆਪਾਂ ਬੈਕਗਰਾਉਂਡ ਵਾਇਸ। ਇੱਕ ਵਾਰੀ ਲਾਈ ਸੀ, ਕਾਪੀਰਾਈਟ ਆ ਗਿਆ ਸੀਗਾ ਯਾਰ, ਪਤਾ ਨਹੀਂ ਸਾਡੇ ਗਲਤ ਲੱਗ ਗਈ। ਜੇ ਕਿਸੇ ਵੀਰ ਨੂੰ ਜਾਣਕਾਰੀ ਹੋਵੇ ਤੇ ਯਾਰ ਜ਼ਰੂਰ ਦੱਸੋ ਯਾਰ ਨਾ ਉਹ ਚੀਜ਼ ਬਾਰੇ, ਬੈਕਗਰਾਉਂਡ ਵਾਇਸ ਕਿਵੇਂ ਲੱਗਦੀ ਆ, ਕਾਹਤੇ ਲੱਗਦੀ ਆ ਉਹ, ਤੇ ਉਹ ਵੀ ਆਪਾਂ ਲਾਇਆ ਕਰਾਂਗੇ ਯਾਰ। ਤੇ ਬਾਕੀ ਆ ਕੇਰਾਂ ਕਬੂਤਰਾਂ ਦਾਣਾ ਪਾਣੀ ਪਾ ਦਈਏ ਤੇ ਸਾਰੇ ਕੁੰਡੇ ਧੋ ਕੇ ਪਾਣੀ ਪਾ ਦਈਏ ਤੇ ਬਾਅਦ ਵਿੱਚ ਗਾਂਹ ਵੇਹਨੇ ਆ। ਲਓ ਜੀ, ਆ ਵੀ ਅੰਡੇ ਦੇ ਵਿੱਚ ਤਰੇੜ ਆ ਗਈ ਆ ਤੇ ਬੱਚਾ ਬਸ ਨਿਕਲ ਆਊਗਾ ਰਾਤ ਤੱਕਰ ਜਾਂ ਕੱਲ੍ਹ ਸੁਬਾਹ ਤੱਕਰ। ਬੱਚਾ ਵਿੱਚ ਹਿੱਲੀ ਜਾਂਦਾ। ਇੱਥੇ ਰੱਖ ਦਿੰਦੇ ਆਪਾਂ। ਤੇ ਆਹ ਬੱਚੇ ਦੀ ਯਾਰ ਕੋਈ ਹਿੱਲ ਜੁਲ ਨਹੀਂ ਹੋਈ। ਆਹ ਇਹਦਾ ਨਾਲ ਦਾ ਕਿੱਡਾ ਹੋ ਗਿਆ ਬੱਚਾ, ਤੇ ਇਹਦੀ ਕੋਈ ਹਿੱਲ ਜੁਲ ਨਹੀਂ ਆਈ ਆਪਾਂ ਨੂੰ। ਉਹ ਆਂਡਾ ਵੀ ਪੱਕਿਆ ਪਿਆ ਤੇ ਕੰਨ ਲਾ ਕੇ ਵੇਖ ਕੇ ਹਿੱਲ ਜੁਲ ਕਰ ਨਹੀਂ ਰਿਹਾ ਯਾਰ ਕੋਈ ਵੀ। ਚੱਲ ਕੋਈ ਨਹੀਂ ਯਾਰ, ਇੱਕ ਦੋ ਦਿਨ ਪਏ ਰਹਿਣ ਦਿੰਨੇ ਆ, ਫੇਰ ਆਪਾਂ ਹਿੱਲ ਜੁਲ ਕਰਾਂਗੇ ਇਹਦੀ। ਉਧਰ ਦੋਵੇਂ ਠੀਕ ਹੈ, ਓਕੇ ਰਿਪੋਰਟਾਂ ਜਮਾਂ। ਦਾਣੇ ਪਾਤੇ ਆ ਤੇ ਪਾਣੀ ਪਾਉਣਾ ਰਹਿ ਗਿਆ, ਪਾਣੀ ਵੀ ਪਾ ਦਿੰਨੇ ਆਪਾਂ। ਇੱਧਰ ਵੀ ਦਾਣਾ ਪਾ ਤਾ ਤੇ ਪਾਣੀ ਰਹਿ ਗਿਆ, ਪਾਣੀ ਮਿੱਤਰੋ ਪਾ ਦਿੰਨੇ ਆਪਾਂ। ਪਾਣੀ ਛਿੜਕਤਾ ਜੀ ਆਪਾਂ ਸਾਰੇ ਖੁੱਡਿਆਂ ਮੂਹਰੇ, ਮਿੱਟੀ ਉੱਡੀ ਜਾਂਦੀ ਸੀ, ਮੈਂ ਕਿਹਾ ਯਾਰ ਪਾਣੀ ਛਿੜਕ ਦਈਏ, ਪਾਣੀ ਆਪਾਂ ਛਿੜਕਤਾ। ਇੱਕ ਬਾਈ ਦਾ ਮੈਸੇਜ ਆਇਆ ਸੀਗਾ ਕਿ ਪੱਥਰ ਡਾਈ ਕੀ ਹੁੰਦੀ ਆ, ਤੇ ਸਾਰੇ ਨੂੰ ਬਾਕੀ ਤਾਂ ਪਤਾ ਹੀ ਆ, ਤੇ ਕਈ ਮੇਰੇ ਵਰਗੇ ਹੁੰਦੇ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ। ਤੇ ਆਹ ਹੁੰਦੀ ਆ ਮਿੱਤਰੋ ਪੱਥਰ ਡਾਈ, ਆਹ ਵੇਖ ਲਓ। ਇਹ ਲਗਭਗ 30 ਕੁ ਰੁਪਏ ਦੀ ਆ। ਆਹ ਵੇਖੋ ਪ੍ਰਿੰਟ ਵੀ ਲਿਖਿਆ ਹੋਇਆ, ਤੁਹਾਨੂੰ ਚੈੱਕ ਕਰਾ ਦਈਏ। ਆਹ ਪ੍ਰਿੰਟ ਲਿਖਿਆ ਹੋਇਆ। ਆਹ ਚੀਜ਼ ਹੁੰਦੀ ਹੈ ਮਿੱਤਰੋ ਪੱਥਰ ਡਾਈ। ਤੇ ਇਹਦੇ ਵਿੱਚ ਮਿੱਤਰੋ ਸ਼ੈਂਪੂ ਵੀ ਪੈ ਜਾਂਦਾ ਤੇ ਹਾਈਡਰੋਜਨ ਵੀ ਪੈ ਜਾਂਦਾ ਤੇ ਸਪਿਰਟ ਵੀ ਪੈ ਜਾਂਦਾ। ਤੇ ਆਪਾਂ ਹਾਈਡਰੋਜਨ ਵੀ ਪਾ ਲੈਂਦੇ ਆ, ਸਪਿਰਟ ਵੀ ਪਾ ਲੈਂਦੇ ਆ, ਸ਼ੈਂਪੂ ਵੀ ਪਾ ਲੈਂਦੇ ਆ। ਇਹ ਤਿੰਨੇ ਚੀਜ਼ਾਂ ਪੈ ਜਾਂਦੀਆਂ ਇਹ 'ਚ। ਤੇ ਬਾਕੀ ਵਿੱਚੋਂ ਕੱਢ ਕੇ ਵਿਖਾ ਦਿੰਦੇ ਆ ਆਪਾਂ ਕਿਵੇਂ ਦੀ ਹੁੰਦੀ ਆ ਇਹ। ਇਹ ਆਹ ਚੀਜ਼ ਹੁੰਦੀ ਆ ਮਿੱਤਰੋ, ਆਹ ਵੇਖ ਲਓ, ਇਹ ਰੂੜੀਆਂ ਜਿਹੀਆਂ ਹੁੰਦੀਆਂ, ਐਵੇਂ ਦੀ ਹੁੰਦੀ ਆ। ਜੇ ਕਾਲੇ ਨੂਨ ਦੀਆਂ ਡਲੀਆਂ ਨਹੀਂ ਹੁੰਦੀਆਂ ਗਾ, ਇਹ ਉਹ ਇੱਕ ਤਰ੍ਹਾਂ ਦੀ ਹੁੰਦੀ ਆ। ਤੇ ਇਹਨੂੰ ਪੀਸਣਾ ਪੈਂਦਾ ਮਿੱਤਰੋ, ਪੀਸ ਕੇ ਤੇ ਆਪਾਂ ਸਾਰੇ ਤਰੀਕੇ ਦੱਸ ਦਿੰਨੇ ਆ। ਪੀਸ ਕੇ ਇਹਨੂੰ ਤੇ ਪਾ ਕੇ ਰੱਖ ਲਓ ਕਿ ਸੀਸੀ 'ਚ ਪਾ ਕੇ ਰੱਖ ਲਓ, ਤੇ ਵਿੱਚ ਇਹਦੇ ਪਾ ਲਓ ਸਪਿਰਟ। ਸਪਿਰਟ ਪਾ ਕੇ ਤੇ ਵਧੀਆ 4 ਦਿਨ ਪਈ ਰਹਿਣ ਦਿਓ, ਵਧੀਆ ਚੜ੍ਹਦੀ ਆ ਐਂ ਵੀ ਕੱਲੀ। ਤੇ ਜੇ ਨਾਲ ਦੀ ਨਾਲ ਲਾਉਣੀ ਆ ਤੇ ਨਾਲ ਦੀ ਨਾਲ ਕੇਰਾਂ ਤਾਂ ਨਹੀਂ ਚੜ੍ਹਨੀ ਗੀ। ਇਹ ਵਿੱਚ ਹਾਈਡਰੋਜਨ ਪਾ ਕੇ ਥੋੜ੍ਹੀ ਜਿਹੀ, ਥੋੜ੍ਹੇ ਜਿਹੇ ਪੱਥਰ ਡਾਈ ਪਾ ਕੇ, ਆਹ ਚੀਜ਼ ਪਾ ਕੇ, ਪੱਥਰ ਡਾਈ, ਰੋੜੀਆਂ ਕੁੱਟ ਕੇ ਤੇ ਮਸਾਲਾ ਜਿਹਾ ਬਣਾ ਕੇ ਥੋੜ੍ਹਾ ਉਹ ਪਾ ਲੈਣਾ, ਥੋੜ੍ਹਾ ਸ਼ੈਂਪੂ ਪਾ ਲੈਣਾ, ਥੋੜ੍ਹਾ ਹਾਈਡਰੋਜਨ ਪਾ ਲੈਣਾ। ਤੇ ਕਬੂਤਰਾਂ ਦੇ ਜਿੱਥੇ ਵੀ ਲਾਉਣੀ, ਟਵਰੀ, ਟੂਸਾ, ਘੰਡ ਨਾ, ਜਿਵੇਂ ਵੀ ਕਰਨਾ ਉਵੇਂ ਕਰਕੇ ਤੇ ਅੱਧਾ ਘੰਟਾ ਉਹਨੂੰ ਖੁੱਡੇ, ਖੁੱਡੇ ਨੂੰ ਮਤਲਬ ਪਾਸੇ ਪਿੰਜਰੇ 'ਚ ਛੱਡ ਦੇਣਾ, ਕਿਉਂਕਿ ਦੂਜੇ ਵੀ ਲਪੇਟ ਦੂਗਾ, ਦੂਜੇ ਨਾਲ ਲੱਗ ਗਿਆ ਤੇ ਦੂਜੇ ਵੀ ਲਿਬੜ ਜਾਣੇ ਆ। ਉਹਨੂੰ ਇਕੱਲੇ ਨੂੰ ਪਾਸੇ ਛੱਡ ਲੈਣਾ ਤੇ ਪਾਸੇ ਛੱਡ ਕੇ ਤੇ ਬਾਅਦ 'ਚ ਅੱਧੇ ਘੰਟੇ ਬਾਅਦ ਇਹ ਧੋ ਦਿਓ ਜੇ, ਪੂਰੇ ਖੰਭ ਮਸਲ ਕੇ ਧੋ ਦਿਓ ਜੇ, ਤੇ ਵਧੀਆ ਚੜ੍ਹ ਜੂ, ਗਾਂਹ ਫੈਲਦੀ ਵੀ ਨਹੀਂ। ਜੇ ਖੰਭ ਨਾ ਧੋਤੇ, ਚੜ੍ਹ ਤਾਂ ਉਵੇਂ ਵੀ ਜਾਣੀ ਆ, ਜੇ ਖੰਭ ਨਾ ਧੋਤੇ ਉਹਨੇ ਗਾਂਹ ਫੈਲ ਜਾਣਾ। ਆਹ ਚੀਜ਼ ਹੁੰਦੀ ਹੈ ਮਿੱਤਰੋ। ਆਹ ਸੀਸੀ ਹੁੰਦੀ ਹੈ ਐਡੀ ਕੁ ਪੱਥਰ ਦੀ, ਮਤਲਬ ਪੱਥਰ ਡਾਈ ਹੁੰਦੀ ਹੈ ਇਹ, ਤੇ ਕੱਚ ਦੀ ਸੀਸੀ ਹੈ ਇਹ। ਤੇ ਬਾਕੀ ਜਿੱਦਣ ਆਪਾਂ ਲਾਈ ਤੇ ਜਿੱਦਣ ਆਪਾਂ ਘੋਲੀ, ਉਦਣ ਤੁਹਾਨੂੰ ਚੈੱਕ ਕਰਾ ਦਾਂਗੇ ਕੀ ਚੀਜ਼ ਨਿਕਲਦੀ ਵਿੱਚੋਂ ਇਹ। ਚਲੋ ਇਹਨੂੰ ਰੱਖ ਦਿੰਨੇ ਆ।
ਬਾਕੀ ਕਬੂਤਰਾਂ ਨੇ ਦਾਣਾ ਪਾਣੀ ਚੁਗ ਲਿਆ, ਤੁਹਾਨੂੰ ਉਹ ਵੀ ਚੈੱਕ ਕਰਾ ਦਿੰਨੇ ਆਪਾਂ, ਜੇ ਇਹਨੇ ਨਾ ਧੋਤੀ ਤੇ ਕਿਵੇਂ ਚੜੂਗੀ ਤੇ ਜੇ ਧੋਤੀ ਤੇ ਕਿਵੇਂ ਚੜ੍ਹਦੀ ਆ। ਮੈਂ ਅੰਦਰੋਂ ਖੁੱਡੇ 'ਚ ਕਬੂਤਰ ਫੜ ਲਿਆਵਾਂ ਤੇ ਫਿਰ ਤੁਹਾਨੂੰ ਆ ਕੇ ਚੈੱਕ ਕਰਾਉਣਾ। ਲਓ ਜੀ, ਕਰੋ ਚੈੱਕ, ਆਪਾਂ ਆਹ ਵਾਲੀ ਕਬੂਤਰੀ ਲਾਇਆ ਹੋਇਆ ਇਹ ਪੱਥਰ ਡਾਈ ਤੇ ਇਹਦੇ ਟੂਸੇ ਕੀਤੇ ਸੀ ਆਪਾਂ। ਆਹ ਵੇਖ ਲਓ, ਕਰ ਲਓ ਚੈੱਕ। ਆਹ ਹੈਗਾ ਪੱਥਰ ਡਾਈ ਧੋਤੀ ਸੀਗੀ ਆਪਾਂ ਤੇ ਉਹਦਾ ਕਮਾਲ ਆ, ਇਹ ਪਿਛਲੇ ਸਾਲ ਦੀ ਲੱਗੀ ਹੋਈ ਮਿੱਤਰੋ, ਐਤਕੀ ਨਹੀਂ ਲਾਈ ਆਪਾਂ, ਇਹ ਪਿਛਲੇ ਸਾਲ ਦੀ ਲੱਗੀ ਵੀ ਆ। ਦੋਵੇਂ ਟੂਸੇ ਕੀਤੇ ਸੀ ਇਹਦੇ। ਇੱਧਰ ਝੜ ਗਿਆ ਤੇ ਆਹ ਵੇਖ ਲਓ, ਇੱਕ ਰਹਿ ਗਿਆ, ਇੱਕ ਪਾਸਾ ਰਹਿ ਗਿਆ ਇਹਦਾ। ਆਹ ਹੈਗਾ ਧੋਤੀ ਕਮਾਲ, ਜਮਾਂ ਨੀ ਚੜ੍ਹੀ, ਲੈ ਖੰਭ ਲਿਬੜੇ ਵੇਖਿਆ, ਜਮਾਂ ਨੀ ਲਿਬੜੇ ਗੇ, ਇੰਨੀ ਨਹੀਂ ਚੜ੍ਹ ਜਾਣੀ ਆ। ਤੇ ਹੁਣ ਉਹ ਵੀ ਕਬੂਤਰ ਫੜ ਕੇ ਲੈ ਕੇ ਆਉਣਾ ਜਿਹਦੇ ਆਪਾਂ ਪੱਥਰ ਡਾਈ ਧੋਤੀ ਨਹੀਂ ਸੀਗੀ। ਇਹਦੇ ਧੋਤੀ ਆ ਤੇ ਉਹਦੇ ਨਹੀਂ ਧੋਤੀ ਸੀ, ਉਹ ਵੀ ਲਿਆਉਣਾ ਕਬੂਤਰ ਫੜ ਕੇ ਮੈਂ। ਤੇ ਆਹ ਕਬੂਤਰੀ ਦੇ ਆਪਾਂ ਪੱਥਰ ਡਾਈ ਲਾ ਕੇ ਨਹੀਂ ਧੋਤੀ ਸੀਗੀ ਤੇ ਇਹਦਾ ਕਮਾਲ ਵੇਖ ਲਓ, ਆਹ ਕਬੂਤਰੀ ਆ ਤੇ ਇਹਦਾ ਕਮਾਲ ਵੇਖ ਲਓ। ਇਹ ਆਪਾਂ ਝਾਲਰ ਕੀਤੀ ਸੀ ਤੇ ਜਦੋਂ ਐਂ ਖੰਭ ਜੁੜ ਗਏ, ਝਾਲਰ ਨਾ ਲੱਗੀ ਚੀਜ਼, ਤੇ ਆਹ ਵੇਖੋ ਡੰਡਾ ਹੀ ਬਣ ਗਿਆ ਐਂ ਗੋਲ ਹੀ। ਇੱਕ ਪਾਸੇ ਨਹੀਂ, ਇਹ ਬਣ ਦੂਜੇ ਪਾਸੇ ਵੀ ਗਿਆ। ਲਓ, ਆਹ ਨਹੀਂ ਧੋਤੀ ਆਪਾਂ ਤੇ ਇਹਦਾ ਕਮਾਲ ਵੇਖ ਲਓ। ਕੀਤੀ ਤਾਂ ਆਪਾਂ ਇੱਕ ਝਾਲਰ ਸੀ ਆਹ ਵਾਲੀ, ਆਹ ਵਾਲੀ ਝਾਲਰ ਕੱਲੀ ਇੰਨੀ ਕੀਤੀ ਸੀ ਇਹ, ਬਾਕੀ ਆਹ ਝਾੜ ਕੇ ਨਵੇਂ ਆ ਗਏ ਖੰਭ, ਇੰਨੀ ਕੀਤੀ ਸੀਗੀ ਇਹ ਤੇ ਆਹ ਖੰਭ ਰਹਿ ਗਿਆ, ਇੰਨੀ ਸੀਗੀ ਇਹ। ਤੇ ਆਹ ਵੇਖ ਲਓ ਡੰਡਾ ਹੀ ਬਣ ਗਿਆ ਨਾ ਨਾਲ। ਤੇ ਇਧਰਲੇ ਪਾਸੇ ਚੈੱਕ ਕਰ ਲਓ, ਇਧਰਲੇ ਪਾਸੇ ਉਹੀ ਬਣ ਗਿਆ, ਇੱਧਰ ਲਾਈ ਵੀ ਨਹੀਂ ਸੀ ਆਪਾਂ। ਇਹ ਡਿਫਰੈਂਸ ਆ ਬਾਈ ਇਹਨਾਂ 'ਚ, ਇੱਕ ਧੋਣ ਵਾਲੀ ਪੱਥਰ ਡਾਈ ਤੇ ਨਾ ਧੋਤੀ, ਇੰਨਾ ਕੁ ਡਿਫਰੈਂਸ ਆ। ਤੇ ਆਪਦਾ ਵੇਖ ਲਓ ਜੀ। ਤੇ ਇੱਕ ਤਰੀਕਾ ਹੋਰ ਆ, ਜੇ ਆਪਾਂ ਬਿਨਾਂ ਪੱਥਰ ਡਾਈ ਪਾਏ ਕਲਫ ਬਣਾਉਣੀ ਆ, ਉਹ ਤਰੀਕਾ ਵੀ ਆਪਾਂ ਸਵੇਰ ਵਾਲੇ ਵਲੌਗ 'ਚ ਦੱਸਾਂਗੇ, ਕੱਲ੍ਹ ਨੂੰ ਦੱਸਾਂਗੇ। ਉਹ ਪੁੜੀਆਂ ਹੁੰਦੀਆਂ ਇੱਕ, ਉਹ ਹੁੰਦੀਆਂ ਗੋਦਰੇਜ ਦੀ ਪੁੜੀ ਆਉਂਦੀ ਆ ਕਲਫ ਦੀ, ਨੀਲੀ ਜਿਹੀ ਹੁੰਦੀ ਆ। ਉਹ 20-25 ਰੁਪਏ ਦੀ, ਪਹਿਲਾਂ ਤਾਂ 10 ਰੁਪਏ ਦੀ ਮਿਲਦੀ ਸੀ, ਹੁਣ 20 ਕੁ ਦੀ ਹੋ ਗਈ ਹੈ ਲਗਭਗ, ਖਣੀ 20 ਖਣੀ 22 ਰੁਪਈਆਂ ਦੀ ਇੱਥੇ ਜੇ ਆ, ਇੱਕ ਪੁੜੀ ਮਿਲਦੀ ਆ ਉਹ। ਤੇ ਆਪਾਂ ਪਹਿਲਾਂ ਤਾਂ ਉਹੀ ਲਾਉਂਦੇ ਸੀ, ਪਿਛਲੇ ਸਾਲ ਤੋਂ ਐਵੇਂ ਪੱਥਰ ਡਾਈ ਲਾਉਣ ਲੱਗੇ ਆ ਆਪਾਂ।
ਤੇ ਪਿਛਲੇ ਸਾਲ ਤੋਂ ਲਾਉਣ ਲੱਗੇ ਆਪਾਂ, ਤੇ ਪਹਿਲਾਂ ਤਾਂ ਆਪਾਂ ਉਹੀ ਕਲਫ ਲਾਉਂਦੇ ਸੀਗੇ, ਤੇ ਉਹ ਵੀ ਕਲਫ ਦਾ ਉਹ ਜਮਾਂ ਹੀ ਸੌਖਾ ਤਰੀਕਾ ਮਿੱਤਰੋ, ਨਾਲ ਦੇ ਲਾ ਕੇ ਨਾਲ ਦੇ ਨਾਲ ਓਹਲਾ ਮਾਰਦਾ ਕਬੂਤਰ, ਕੋਈ ਧੋਣ ਦੀ ਲੋੜ ਨਹੀਂ ਗੀ, ਕੋਈ ਕੁਛ ਕਰਨ ਦੀ ਲੋੜ ਨਹੀਂ ਗੀ, ਨਾਲੇ ਵਧੀਆ ਸੌਖਾ ਲੱਗ ਜਾਂਦਾ। ਤੇ ਜੇ ਬਾਹਲੀ ਇਹ ਸੰਘਣੀ ਲਾ ਦੇ ਪੱਥਰਡਾਈ, ਇਹ ਤਾਂ ਖੰਭ ਵੀ ਸਾੜ ਦਿੰਦੀ ਆ। ਉਹ ਕੋਈ ਚੱਕਰ ਨਹੀਂ, ਉਹ ਜਿੰਨੀ ਮਰਜ਼ੀ ਸੰਘਣੀ ਲਾ ਦੇ, ਪਤਲੀ ਲਾ ਦੇ, ਉਹ ਕੋਈ ਖੰਭ ਖੁੰਭ ਨਹੀਂ ਸਾੜਦੀ ਗੀ। ਤੇ ਉਹ ਆਪਾਂ ਕੱਲ੍ਹ ਨੂੰ ਵਿਖਾਵਾਂਗੇ, ਉਹ ਉਹਨਾਂ ਦਾ ਕੱਲ੍ਹ ਨੂੰ ਆਪਾਂ ਡਿਟੇਲ ਦੱਸਾਂਗੇ ਕਿਵੇਂ ਲੱਗਦੀ ਆ ਇਹ, ਉਹ ਵੀ ਆਪਾਂ ਲਾਈ ਆ। ਤੇ ਆਹ ਆ ਗਏ ਜਿਹੜੇ ਕੋਠੀ ਤੇ ਬਹਿੰਦੇ ਕਬੂਤਰ, ਇਹ ਬੈਠੀ ਜਾਂਦੇ ਨੇ ਅੱਬਲ ਗਈ ਇਹ, ਹਾਂ ਬੈਠੀ ਜਾਂਦੇ। ਇਹ ਉੱਡ ਗਿਆ, ਉੱਡ ਗਿਆ, ਬਹਿ ਚੱਲਿਆ ਸੀ ਚੀਨਾ ਜਿਹਾ ਤਾਂ। ਪਰ ਇਸ ਵੇਲੇ ਆ ਜਾਂਦੇ ਆ ਇਹ, ਤੇ ਦੁਪਹਿਰੇ ਦਾਣੇ ਦੂਣੇ ਚੁਗਣ ਜਾ ਵੜਦੇ ਬਾਹਰ ਖੇਤਾਂ 'ਚ, ਤੇ ਇਸ ਵੇਲੇ ਆ ਕੇ ਫੇਰ ਬਹਿ ਜਾਂਦੇ ਆ ਇਹ। ਹੁਣ ਬਹਿ ਜਾਣਗੇ। ਗਏ, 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 ਗਏ। ਚੱਕੋ ਜੀ, ਇੱਕ ਬਹਿ ਗਿਆ, ਮਗਰੇ ਦੂਜਾ ਬਹਿ ਗਿਆ। ਉਹ ਕੋਠੀ ਤੇ ਬੈਠੇ ਆ। ਆਹ ਜਿਹੜੀ ਆਹ ਨਹੀਂ ਦੀਂਹਦਾ ਬਨੇਰਾ ਆ, ਇਹ ਕੋਠੀ ਤੇ ਬੈਠੇ ਵੇ ਆ। ਤੇ ਚਲੋ ਮਿੱਤਰੋ, ਕਰ ਦਈਏ ਆਪਾਂ ਵਲੌਗ the and. ਤੇ ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਮੈਂਟ ਕਰਕੇ ਦੱਸੋ ਤੁਸੀਂ ਵੀ ਕਿਵੇਂ ਲਾਉਣੇ ਆ ਕਾਲਾ ਰੰਗ, ਪੱਥਰਡਾਈ ਨਾਲ ਲਾਉਣੇ ਆ ਜਾਂ ਕਿਸੇ ਹੋਰ ਤਰੀਕੇ ਨਾਲ ਲਾਉਣੇ ਆ। ਤੇ ਆਪਾਂ ਜਿਹੜੇ ਤਰੀਕੇ ਨਾਲ ਲਾਉਣੇ ਆ ਆਪਾਂ ਦੱਸਤੀ ਤੁਹਾਨੂੰ, ਤੇ ਤੁਸੀਂ ਕਮੈਂਟ ਕਰਕੇ ਦੱਸੋ, ਜ਼ਰੂਰ ਦੱਸੋ ਜੀ। ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਡੀਓ ਜਿਹੜਾ ਬੰਦਾ ਸਾਰੀ ਵੇਖਦਾ ਤੇ ਕਮੈਂਟ ਕਰਦਾ, ਉਹਨੂੰ ਤਾਂ ਆਪਾਂ ਜੋੜੀ ਗਿਫਟ ਕਰਾਂਗੇ, ਪਰਚੀਆਂ ਪਾਵਾਂਗੇ, ਮਤਲਬ ਉਹਨੂੰ ਨਹੀਂ ਕਹਿੰਦੇ। ਤੇ ਵੀਡੀਓ ਤਾਂ ਬਹੁਤ ਜਣੇ ਵੇਖਦੇ ਆ, ਕਮੈਂਟ ਵੀ ਬਹੁਤ ਜਣੇ ਕਰਦੇ ਆ ਨਾ, ਤੇ ਪਰਚੀਆਂ ਪਾਵਾਂਗੇ ਮਿੱਤਰੋ, ਜਿਹੜਾ ਲੱਕੀ ਨਿਕਲਿਆ ਤੇ ਬਸ ਉਹਨੂੰ ਆਪਾਂ ਜੋੜੀ ਗਿਫਟ ਕਰ ਦਾਂਗੇ। ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਲਵ you, support ਕਰਦੇ ਰਹੋ।